ਪੰਜ ਸ਼ਲੋਕਾਂ ਤੱਕ ਵਿਆਖਿਆ ਕੀਤੀ ਸੀਗੀ ਵੀ ਰੱਬ ਕਿੱਥੇ ਹੈ, ਕਿਵੇਂ ਹੈ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਸੋ ਨਿਰਭੈ ਹੋਏ ਕਾ ਗੁਣ ਰਵੈ ਜਤ ਦੇਖੋ ਤਤ ਸੋ। ਇੱਥੋਂ ਤੱਕ ਆਪਾਂ ਪੰਜ ਸ਼ਲੋਕਾਂ ਦੀ ਵਿਆਖਿਆ ਕਰ ਚੁੱਕੇ ਹਾਂ। ਜਿਨ੍ਹਾਂ ਨੇ ਨਹੀਂ ਸੁਣੀ ਤਾਂ ਤੁਸੀਂ ਸੁਣ ਸਕਦੇ ਹੋ, ਆਪਣੀਆਂ ਲਾਈਵ ਵੀਡੀਓ ਹੈ, ਲਾਈਵ ਤੇ ਜਾ ਕੇ ਤੁਸੀਂ ਜਾਣਦੇ ਹੋ, ਆਪ ਹੀ ਕੱਢ ਲਿਓ। ਸੋ ਅੱਗੇ ਆਪਾਂ ਜਿਹੜਾ ਹੈ ਕਬੀਰ ਕਹਿੰਦਾ ਜਾ ਦਿਨ ਜਾਂ ਦਿਨ ਹਉ ਮੁਆ। ਕਬੀਰ ਸਾਹਿਬ ਕਹਿੰਦੇ ਜਿਸ ਦਿਨ ਮੈਂ ਮਰ ਗਿਆ। ਹੁਣ ਮਰਨਾ ਕੀ ਹੈ? ਹੰਕਾਰ ਵੱਲੋਂ। ਜਦੋਂ ਮੇਰੇ ਅੰਦਰੋਂ ਹੰਕਾਰ ਮਰ ਗਿਆ ਵੀ ਮੈਂ ਮਰ ਗਈ। ਕਬੀਰ ਜਾਂ ਦਿਨ ਹਉ ਮੁਆ ਪਾਛੈ ਭਇਆ ਆਨੰਦ। ਕਹਿੰਦੇ ਜਿੱਦੇ ਮੇਰੇ ਅੰਦਰੋਂ ਮੈਂ ਮਰ ਗਈ ਨਾ, ਹਉ ਮਰ ਗਈ, ਹਉ ਮੈਂ ਮਰ ਗਈ, ਹੰਕਾਰ ਮਰ ਗਿਆ, ਉਹਦੇ ਨਾ ਕਹਿੰਦੇ ਪਛ ਪਾਛੈ ਭਾਵ ਉਸ ਤੋਂ ਬਾਅਦ ਬੜਾ ਆਨੰਦ ਦੇ ਵਿੱਚ ਜੀਵਨ ਹੋ ਗਿਆ। ਜਿਹੜੀ ਹਉਮੈ ਸਾਨੂੰ ਇਹੀ ਦੁੱਖ ਦੇ ਰਹੀ ਹੈ, ਹਉਮੈ ਹੀ ਵੱਡਾ ਰੋਗ ਹੈ, ਹਉਮੈ ਦੀਰਘ ਰੋਗ ਹੈ। ਹਉਮੈ ਪਰ ਦਾਰੂ ਵੀ ਸਮਾਏ। ਇਹਦੀ ਇਹਦੀ ਦਾਰੂ ਇਹੀ ਹੈ ਵੀ ਅਸੀਂ ਨੂੰ ਛੱਡੀਏ ਪਾਇਆ। ਜਿਨ੍ਹਾਂ ਨੇ ਸੱਚ ਦੇ ਗਿਆਨ ਨੂੰ ਪ੍ਰਾਪਤ ਕਰ ਲਿਆ, ਉਹਨਾਂ ਨੇ ਭਾਈ ਆਨੰਦ ਪਾ ਲਿਆ। ਸੋ ਅੱਗੇ ਆਪਾਂ ਕਹਿੰਦੇ ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਕਹਿੰਦੇ ਕੀ ਹੋਇਆ ਜਿੱਦੇ ਮੇਰੇ ਅੰਦਰੋਂ ਹੰਕਾਰ ਮਰ ਗਿਆ, ਭਾਵ ਹੰਕਾਰ ਇੱਕ ਔਗਣ ਹੈ, ਮੇਰੇ ਅੰਦਰ ਨਿਮਰਤਾ ਆ ਗਈ। ਹੰਕਾਰ ਦੀ ਜਿਹੜੀ ਹੰਕਾਰ ਹੈ ਨਾ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਵੇਂ ਨਾ ਬਸੇ ਇੱਕ ਥਾਏ। ਹੰਕਾਰ ਤੇ ਨਿਮਰਤਾ ਦੋਨੇ ਇੱਕ ਦੂਜੇ ਦੇ ਵਿਰੋਧੀ ਨੇ, ਇੱਕ ਥਾਂ ਨਹੀਂ ਵਸਦੇ। ਨਾਮ ਦਾ ਭਾਵ ਇੱਥੇ ਨਿਮਰਤਾ, ਕਿਉਂਕਿ ਪ੍ਰਕਰਨ ਮੁਤਾਬਕ ਅਰਥ ਹੁੰਦੇ ਆ। ਹੁਣ ਹੰਕਾਰ ਤੇ ਜਾਂ ਤਾਂ ਹੰਕਾਰ ਰਹੂਗਾ ਜਾਂ ਨਿਮਰਤਾ ਰਹੂਗੀ। ਸੋ ਇਸ ਕਰਕੇ ਇੱਕ ਚੀਜ਼ ਰਹੂਗੀ, ਜਿਵੇਂ ਹੁਣ ਇੱਥੇ ਪ੍ਰਕਾਸ਼ ਹੈ, ਜਾਂ ਹਨੇਰਾ ਹੋਊਗਾ ਜਾਂ ਪ੍ਰਕਾਸ਼ ਹੋਊਗਾ। ਇਸ ਕਰਕੇ ਕਹਿੰਦੇ ਜਦੋਂ ਸਾਡੇ ਅੰਦਰੋਂ ਹਉ ਮਰ ਗਈ, ਹੰਕਾਰ ਮਰ ਗਿਆ, ਕਹਿੰਦੇ ਮੈਨੂੰ ਤਾਂ ਆਪਣਾ ਐਂ ਲੱਗਿਆ ਵੀ ਮੈਨੂੰ ਤਾਂ ਰੱਬ ਹੀ ਮਿਲ ਗਿਆ। ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਜਿਹੜੇ ਮੇਰੇ ਸੰਗੀ ਨੇ ਉਹ ਉਹ ਗੋਬਿੰਦ ਨੂੰ, ਪਰਮਾਤਮਾ ਨੂੰ ਭਜਨ ਲੱਗ ਗਏ, ਉਹਦੇ ਨਾਲ ਜੁੜ ਗਏ। ਮੈਨੂੰ ਮਿਲ ਗਿਆ ਤੇ ਉਹ ਉਹਦੇ ਨਾਲ ਜੁੜ ਗਏ। ਕਿਹੜੇ ਸੰਗੀ ਨੇ? ਮੇਰੇ ਕਰਮ ਇੰਦਰੇ, ਗਿਆਨ ਇੰਦਰੇ। ਇਹ ਜਿਹੜੇ ਸਾਡੇ ਕਰਮ ਇੰਦਰੇ ਨੇ, ਹੱਥ, ਪੈਰ, ਮੂੰਹ ਆ ਗਿਆ, ਤੇ ਸਾਡੇ ਗਿਆਨ ਇੰਦਰੀ ਨੇ ਅੱਖਾਂ, ਕੰਨ, ਚਮੜੀ ਤੇ ਇਹ ਨੱਕ, ਸਾਰਾ ਕੁਝ ਸਾਡੇ ਗਿਆਨ ਇੰਦਰੀ। ਇਹ ਸਾਰੇ ਫਿਰ ਮੇਰੀਆਂ ਅੱਖਾਂ ਉਸ ਪਰਮਾਤਮਾ ਦੇ ਜਦੋਂ ਮਿਲੀਆਂ ਨਾ, ਮੇਰੀਆਂ ਅੱਖਾਂ ਵੀ ਚੰਗਾ ਦੇਖਣ ਲੱਗ ਗਈਆਂ। ਚੰਗ ਅੱਖਾਂ ਨਾਲ ਚੰਗਾ ਦੇਖਣਾ, ਸੰਗੀ ਮੇਰੇ ਸੰਗੀ ਭਾਵ ਗੋਬਿੰਦ ਨੂੰ ਭਜ ਰਹੇ, ਪਰਮਾਤਮਾ ਨੂੰ ਯਾਦ ਕਰਕੇ ਸਿਮਰਨ ਕਰ ਰਹੇ। ਤੇ ਮੇਰੇ ਕੰਨਾਂ ਨਾਲ ਫਿਰ ਕੰਨ ਵੀ ਚੰਗਾ ਸੁਣਨ ਲੱਗ ਗਏ, ਜੀਭ ਚੰਗਾ ਬੋਲਣ ਲੱਗ ਗਈ, ਮਾੜਾ ਨਹੀਂ ਬੋਲਦੀ। ਤੇ ਜੇ ਜੀਭ ਮਾੜਾ ਬੋਲਦੀ ਹੈ ਤਾਂ ਮਹਾਰਾਜ ਬਾਣੀ 'ਚ ਲਿਖਿਆ ਵੀ ਜੇ ਨਾਮ ਨਾ ਜਪੇ ਨਾ, ਭਾਵ ਮਾੜਾ ਨਾ ਮਾੜਾ ਬੋਲੇ, ਚੰਗਾ ਨਾ ਬੋਲੇ, ਵਧੀਆ ਗੱਲਾਂ ਨਾ ਕਰੇ, ਰੱਬ ਦੀਆਂ ਸੱਚ ਦੀਆਂ ਗੱਲਾਂ ਨਾ ਕਰੇ, ਤਾਂ ਇਹਨੂੰ ਤਿਲ ਤਿਲ ਕਰਕੇ ਕੱਟ ਦਿਓ, ਤਿਲ ਤਿਲ ਕਰਕੇ ਕੱਟ ਦਿਓ। ਫਿਰ ਇਹਨੂੰ ਭਾਵ ਛੋਟੀ ਛੋਟੀ ਕਰਕੇ, ਉਹ ਕੱਟਣ ਦਾ ਭਾਵ ਲਾਹਨਤ ਪਾਉਣੀ ਹੁੰਦੀ ਹੈ। ਸੋ ਗੁਰਮੁਖ ਪਿਆਰਿਓ, ਅੱਗੇ ਆਪਾਂ ਦੇਖਦੇ ਹਾਂ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੇ ਸਭ ਕੋਏ, ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਤੇ ਇਹ ਗੱਲ ਬਹੁਤ ਔਖੀ ਹੈ ਵੀ ਮੈਂ ਤਾਂ ਭਾਈ ਸਭ ਤੋਂ ਮਾੜਾ। ਜਿਹੜੀ ਹੰਕਾਰ ਹੈ ਉਹੀ ਸਾਡੇ ਵਾਸਤੇ ਮਾੜੀ ਹੈ, ਮੈਂ ਹੈ ਜਿਹੜੀ ਉਹ ਮਾੜੀ ਹੈ, ਪਰ ਇਹਨੂੰ ਕੋਈ ਛੱਡਦਾ ਨਹੀਂ। ਜਿਹੜਾ ਇਹਨੂੰ ਇਹਨੂੰ ਛੱਡ ਦਿੰਦਾ ਹੈ ਹਮ ਨੂੰ, ਹਮ ਮੈਂ ਕਰ ਦਿਆਂਗੇ, ਹਮ ਮੈਂ ਕਰ ਦਿਆਂਗੇ, ਜਿਹੜਾ ਹਮ ਨੂੰ ਛੱਡ ਦਿੰਦਾ ਉਹ ਭਾਈ ਉਹੀ ਭਲਾ ਹੈ, ਉਹ ਚੰਗਾ ਮਨੁੱਖ ਹੈ, ਉਹ ਸੰਤ ਹੈ, ਉਹ ਸਾਧ ਹੈ, ਉਹ ਹਰੀਜਨ ਹੈ, ਉਹ ਹਰ ਦਾ ਸੇਵਕ ਹੈ, ਜਨ ਹੈ, ਤੇ ਉਹ ਉਹਦਾ ਰੂਪ ਹੈ। ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਕਹਿੰਦੇ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਭਾਈ ਸਮਝ ਲਿਆ ਤਾਂ ਉਹੀ ਮੇਰੇ ਅਸਲੀ ਮਿੱਤਰ ਹਨ। ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਕਹਿੰਦੇ ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਕਹਿੰਦੇ ਜਿਹੜਾ ਇਹ ਹੰਕਾਰ ਹੈ ਨਾ, ਇਹ ਹਉਮੈ, ਇਹ ਮੇਰੇ ਤੇ ਆਈ ਹੈ ਬੜੇ ਢੰਗ ਤਰੀਕਿਆਂ ਦੇ ਨਾਲ, ਕਦੇ ਕਿਸੇ ਤਰ੍ਹਾਂ ਦੀ ਹਉਮੈ ਆ ਗਈ, ਕਦੇ ਕਿਸੇ ਤਰ੍ਹਾਂ ਦੀ ਆ ਗਈ, ਮੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਮੇਥੋਂ ਇਹੋ ਜਿਹਾ ਕੁਝ ਬੁਲਾਉਂਦੀ ਰਹੀ, ਮੈਨੂੰ ਪਤਾ ਹੀ ਨਾ ਲੱਗਦਾ ਸੀ ਮੈਂ ਹੰਕਾਰ ਦੇ ਵਿੱਚ ਆ ਕਿਵੇਂ ਆ। ਅਨਕ ਕਰੇ ਕਰ ਭੇਸ, ਅਨੇਕਾਂ ਭੇਸਾਂ ਦੇ ਵਿੱਚ, ਕੋਈ ਸਿੱਧਾ ਇੱਕ ਭੇਸ ਭੇਖ ਨਹੀਂ ਹੈਗਾ ਉਹਦਾ। ਹਉਮੈ ਕਿਹੜੇ ਰੂਪ ਦੇ ਵਿੱਚ ਤੁਹਾਡੇ ਚ ਆ ਜਾਂਦੀ ਹੈ। ਝਾਕੀ ਤਾਂ ਤੂੰ ਕੋਈ ਹੋਰ ਪਾਸੇ ਜਾਂਦਾ ਯਾਰ।
ਨਾ, ਇੱਥੇ ਆਏ ਹੋਰ ਹੀ ਆਏ ਵੱਜਣ ਲੱਗ ਗਏ। ਰੱਦ ਕਰੋ।